ਅੱਜ ਦੀ ਜਿਹੜੀ ਵੀਡੀਓ ਨਾ ਕਲਾਕਾਰਾਂ ਲਈ ਹੈ, ਜੇ ਆਮ ਪਬਲਿਕ ਚਾਹਵੇ ਤਾਂ ਨਾ ਸੁਣੇ। ਮੈਂ ਅੱਜ ਗੱਲ ਐਸੀਆਂ ਕਰਨ ਲੱਗਾ ਕਿ ਜਿਹੜੀਆਂ ਇਹ ਕਲਾਕਾਰ ਵੀ ਭੁੱਲ ਚੁੱਕੇ ਜਾਂ ਇਹਨਾਂ ਦੇ ਟੱਬਰਾਂ ਨੂੰ ਨਹੀਂ ਪਤਾ। ਮਢਾਲੀ ਵਾਲੇ ਨੇ ਕਿਹੜੇ ਸਿੰਗਰ ਦੀ ਘਰ ਵਾਲੀ ਨੂੰ ਕਿਹਾ ਸੀ ਵੀ ਰਾਤ ਛੱਡ ਜਾ ਆਪਣੇ ਘਰ ਵਾਲੀ ਤੇ ਪੈਸੇ ਜਿੰਨੇ ਮਰਜ਼ੀ ਲੈ ਲਈਂ। ਇਹ ਗੱਲ ਕਰਨੀ ਆ। ਮੈਂ ਇਹ ਤੁਹਾਡੀ ਇੱਜ਼ਤ ਤੇ ਇਸ ਕਰਕੇ ਨਹੀਂ ਬੋਲਣਾ ਚਾਹੁੰਦਾ ਕਿਉਂਕਿ ਤੁਹਾਡੇ ਜਵਾਕ, ਤੁਹਾਡੀਆਂ ਧੀਆਂ, ਤੁਹਾਡੀਆਂ ਭੈਣਾਂ ਦੀ ਇੱਜ਼ਤ ਨੂੰ ਮੈਂ ਸਮਝਦਾ। ਤੇ ਕਾਲ ਕਰਕੇ ਬਕਵਾਸ ਕਰਨ ਤੋਂ ਪਹਿਲਾਂ ਸੋਚਿਆ ਕਰੋ, ਗਾਲ ਕੱਢਣ ਤੋਂ ਪਹਿਲਾਂ। ਜਿੱਦਣ ਕਿਤੇ ਮੇਰਾ ਬੰਨ੍ਹ ਟੁੱਟ ਗਿਆ ਸਬਰ ਦਾ, ਤੁਸੀਂ ਇੱਕ ਦੂਏ ਨੂੰ ਟੱਬਰਾਂ 'ਚ ਮੂੰਹ ਨਹੀਂ ਦਿਖਾ ਸਕਣਾ। ਇਹ ਪੁਰਾਣੇ ਸਿੰਗਰ ਜਿਹੜੇ ਮਜ਼ਾਰਾਂ ਦੀਆਂ ਗੱਲਾਂ ਕਰਦੇ, ਉਹਨਾਂ ਸਾਰਿਆਂ ਨੂੰ ਪਤਾ ਕਿ ਕਿਹੜੇ ਸਿੰਗਰ ਦੇ ਘਰ ਵਾਲੀ ਨੂੰ ਕਿਸੇ ਬਾਬੇ ਨੇ ਕਿਹਾ ਸੀ ਤੇ ਸਾਰਾ ਮੇਲਾ ਟੁੱਟ ਕੇ ਫੇਰ ਨਕੋਦਰ ਜਾਣ ਲੱਗਾ। ਪਹਿਲਾਂ ਮਢਾਲੀ ਮੇਲੇ ਲੱਗਦੇ ਹੁੰਦੇ ਸੀ। ਤੇ ਪੂਰੀ ਕਹਾਣੀ ਦੱਸਦਾ। ਇੱਕ ਮੈਂ ਕਰਨੀ ਹੜ੍ਹਾਂ ਦੀ ਗੱਲ, ਹੜ੍ਹਾਂ ਦਾ ਸੱਚ ਕੀ ਆ ਸੁਣਿਓ ਜ਼ਰੂਰ ਤੇ ਸਾਥ ਵੀ ਦਿਓ ਆਮ ਲੋਕਾਂ ਦਾ, ਪਬਲਿਕ ਦਾ। ਅਸੀਂ ਇਨਡਾਇਰੈਕਟਲੀ ਦਿੰਨੇ ਆ, ਬੋਲੀਏ, ਕਿਸੇ ਨੂੰ ਦੱਸੀਏ ਜਾਂ ਨਾ ਦੱਸੀਏ। ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਅੱਜ ਮੈਂ ਜਿਹੜੀ ਵੀਡੀਓ ਬਣਾਉਣ ਲੱਗਿਆ ਜੀ, ਮੈਂ ਤੁਹਾਨੂੰ ਇਹ ਦੱਸਾਂ ਭਈ ਮੈਂ ਆਮ ਲੋਕਾਂ ਲਈ ਨਹੀਂ ਬਣਾ ਰਿਹਾ, ਮੈਂ ਫਿਲਮੀ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਮੇਰੇ ਫੇਸਬੁੱਕ ਤੇ 2500 ਬੰਦਾ ਆ, ਜਿੱਥੇ ਲਾਈਕ ਤਿੰਨ ਚਾਰ ਹੀ ਹੁੰਦੇ ਆ, ਕਿਉਂਕਿ ਸਾਰੀ ਇੰਡਸਟਰੀ ਦੇਖਦੀ, ਮੈਨੂੰ ਪਤਾ ਸਭ ਦੀਆਂ ਮੈਂ ਕਰਤੂਤਾਂ ਸਹੀ ਸਲਾਮਤ ਸੱਚ ਖੋਲ੍ਹਦਾ। ਇੰਨੀ ਗੱਲਾਂ ਹੋ ਗਈਆਂ, ਕੋਈ ਬੋਲਿਆ ਕਿਉਂ ਨਹੀਂ? ਮੀਡੀਆ ਜੇ ਸਵਾਲ ਪੁੱਛਦਾ ਤਾਂ ਉਹਨਾਂ ਦੇ ਉਹ ਸਵਾਲ ਦਾ ਜਵਾਬ ਕਿਉਂ ਨਹੀਂ ਦਿੰਦੇ? ਇਹ ਗੱਲਾਂ ਅੰਦਰ ਖਾਤੇ ਕਿਸੇ ਨੂੰ ਨਹੀਂ ਪਤਾ। ਆਮ ਪਬਲਿਕ ਪਲੀਜ਼ ਬੁੱਲ੍ਹਾਂ ਤੇ ਹੱਥ ਰੱਖ ਕੇ, ਉਂਗਲੀ ਰੱਖ ਕੇ ਆਰਾਮ ਨਾਲ ਸੁਣ ਲਵੇ, ਕਮੈਂਟ ਗਲਤ ਨਾ ਪਾਵੇ। ਮੈਨੂੰ ਇਹ ਫੋਨ ਉਹਨਾਂ ਨੇ ਗਲਤ ਕੀਤਾ ਤਾਂ ਮੈਂ ਕਰ ਰਿਹਾ, ਤੇ ਜਿਹੜੇ ਕਮੈਂਟ ਪਾਉਂਦੇ ਵਿੱਚ ਇਹਨਾਂ ਦੀ ਵੀ ਝਾੜ ਝੰਬ ਹੋ ਜਾਊਗੀ। ਮੈਂ ਉਦੋਂ ਦਾ ਜਾਣਦਾ ਇੰਡਸਟਰੀ ਨੂੰ, ਜਦੋਂ ਮਢਾਲੀ ਬੰਗਿਆਂ ਦੇ ਕੋਲ ਮੇਲੇ ਲੱਗਦੇ ਹੁੰਦੇ ਸੀ। ਇੱਥੋਂ ਦੇ ਇੱਕ ਬਾਬੇ ਨੇ ਇੱਕ ਸਿੰਗਰ ਨੂੰ ਕਹਿ ਦਿੱਤਾ ਵੀ ਆਪਣੇ ਘਰ ਵਾਲੀ ਛੱਡ ਜਾ, ਪੈਸੇ ਜਿੰਨੇ ਹੋਏ ਲੈਣੇ ਹੋਏ ਲੈ ਜਾਈਂ ਸਵੇਰ ਨੂੰ। ਉਹ ਗੁਰਦਾਸ ਮਾਨ, ਹੰਸ ਰਾਜ, ਇਹ ਸਾਰੇ ਉਹ ਮੇਲਿਆਂ 'ਚ ਜਾਂਦੇ ਹੁੰਦੇ ਸੀ ਉਦੋਂ। ਬਹੁਤ ਵੱਡੇ ਵੱਡੇ ਸਟਾਰਾਂ ਨੂੰ ਇਹ ਗੱਲ ਪਤਾ ਆ। ਇਹ ਗੱਲਾਂ ਸਿੰਗਰਾਂ ਦੇ ਘਰ ਵਾਲਿਆਂ ਨੂੰ, ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਧੀਆਂ ਪੁੱਤਾਂ ਨੂੰ ਨਹੀਂ ਪਤਾ। ਇਹ ਸਿੰਗਰ ਵੀ ਭੁੱਲ ਗਏ ਹੋਣੇ ਆ। ਐਵੇਂ ਤੁਹਾਡੀਆਂ ਇਦਾਂ ਦੀਆਂ ਡੰਡਾਂ ਲਾਹੁੰਦਾ ਮੈਂ ਚੰਗਾ ਲੱਗੂੰਗਾ? ਮੈਨੂੰ ਤਾਂ ਇਹ ਵੀ ਪਤਾ ਵੀ ਸ਼ਿਮਲੇ ਦਾ ਇੱਕ ਪ੍ਰਚਾਰਕ ਹੈ, ਉਹਦੇ ਘਰ ਵਾਲੀ ਕਿਸੇ ਪ੍ਰੋਡਕਸ਼ਨ ਵਾਲੇ ਨਾਲ ਗੰਢ ਧੁੱਪ ਸੀ ਤੇ ਐਵੇਂ ਸ਼ੂਟਿੰਗ ਲਈ ਬੁਲਾ ਲੈਂਦਾ ਸੀ। ਕਿਉਂ ਤੁਸੀਂ ਮੇਰੇ ਤੋਂ ਕੁਪੱਤ ਕਰਾਉਣੀ ਆ? ਇਹ ਕਾਲਾਂ ਕੂਲਾਂ ਨਾ ਕਰੋ, ਗਲਤ ਨਾ ਕਰੋ। ਇੱਕ ਬੰਦਾ ਗੁਰਦਾਸ ਮਾਨ ਦੀ ਫੋਟੋ ਲਾ ਕੇ ਬੈਠਾ ਤੇ ਮੈਨੂੰ ਕਹਿੰਦਾ ਭਈ ਤੇਰਾ ਤਾਂ ਦਿਮਾਗ ਖਰਾਬ ਹੋ ਗਿਆ, ਜਦੋਂ ਕੰਮ ਨਾ ਮਿਲੇ ਦਿਮਾਗ ਖਰਾਬ ਹੋ ਹੀ ਜਾਂਦਾ। ਮਾਮਾ, ਮੈਂ ਤੇਰੀ ਮੰਮੀ ਦੇ ਕਿਹੜਾ ਦੰਦੀ ਵੱਢਤੀ ਵੀ ਤੈਨੂੰ ਦਿਮਾਗ ਖਰਾਬ ਲੱਗਦਾ ਮੇਰਾ, ਹੈਂ? ਤੂੰ ਕਿੱਦਾਂ ਬੋਲਣ ਵਾਲਾ ਇਹ? ਔਰ ਸਭ ਤੋਂ ਵੱਡੀ ਗੱਲ, ਮੈਂ ਇਹ ਵੀ ਜਾਣਦਾ ਕਿ ਕਿਹੜੇ ਘਰ ਤੋਂ ਦੁੱਧ ਪੀ ਕੇ ਜਵਾਨ ਹੋਈ ਆ ਸੋਨਮ ਬਾਜਵਾ, ਇੰਨਾ ਡੀਪਲੀ ਜਾਣਦਾ ਮੈਂ।
ਨਾਲੇ ਜੇ ਤੁਸੀਂ ਕਹਿੰਦੇ ਪਏ ਹੜ੍ਹ ਆ ਗਏ, ਹੜ੍ਹਾਂ ਦੇ ਵਿੱਚ ਸਾਡਾ ਮੁੱਖ ਮੰਤਰੀ ਇਡਲੀ ਖਾਂਦਾ ਫਿਰਦਾ ਫਲਾਨੀ ਥਾਂ, ਕਿਹੜੀ ਵੱਡੀ ਗੱਲ ਹੈ ਬਈ? ਤੁਸੀਂ ਬੰਦੇ ਹੀ ਇਦਾਂ ਦੇ ਚੁਣਦੇ ਹੋ, ਤੁਸੀਂ ਮਗਰ ਹੀ ਇਦਾਂ ਦਿਆਂ ਦੇ ਲੱਗੇ ਹੋਏ ਹੋ। ਕਿੱਡੀਆਂ ਕਿੱਡੀਆਂ ਤੁਸੀਂ ਗੱਲਾਂ ਕਰਦੇ ਹੋ ਕਿੰਨੇ ਬੰਦਿਆਂ ਦੀਆਂ, ਹੈਂ? ਤੁਸੀਂ ਕਹਿੰਦੇ ਆ ਭਈ ਇਹ ਤਾਂ ਚੰਗੇ ਬਹੁਤ ਹੈ, ਫਲਾਨਾ ਬਹੁਤ ਚੰਗਾ, ਧਮਕਾਨਾ ਬਹੁਤ ਚੰਗਾ। ਸਮਝਦੇ ਤੁਸੀਂ ਆਪ ਨਹੀਂ, ਕਿਉਂਕਿ ਤੁਸੀਂ ਇਦਾਂ ਦੀ ਫਿਤਰਤ ਵਾਲੇ ਬੰਦੇ ਚੁਣੇ ਨੇ। ਦੁਪਹਿਰ ਨੂੰ ਉੱਥੇ ਰੋਂਦੀਆਂ ਫਿਰਦੀਆਂ ਸੀ ਆਹ ਦੋ, ਹੈਂ? ਫੇਰ ਕੰਜਰੀਆਂ ਕਹਿ ਦੇਣਾ, ਤੁਹਾਨੂੰ ਭੈੜਾ ਲੱਗ ਜਾਣਾ। ਉੱਥੇ ਰੋਂਦੀਆਂ ਫਿਰਦੀਆਂ, ਸ਼ਾਮ ਨੂੰ ਉੱਥੇ ਭੰਗੜੇ ਪਾਉਂਦੀਆਂ ਫਿਰਦੀਆਂ। ਇਹ ਕੱਲੀ ਨਹੀਂ, ਇਹਦੇ ਨਾਲ ਕਿੰਨੀਆਂ ਬੁੜੀਆਂ। ਤੇ ਨਾਲੇ ਮੈਂ ਇਹ ਵੀ ਦੱਸਦਾ, ਜਿਹੜਾ ਫਿਲਮਾਂ ਦੇ ਵਿੱਚ ਡਾਇਲੌਗ ਆਉਂਦਾ, "ਮਾਰੋ ਛਾਤੀ 'ਚ ਲੱਤਾਂ", ਗੋਰੇਗਾਂਵ ਇੱਕ ਫਲੈਟ ਦੇ ਵਿੱਚੋਂ ਕਿਸੇ ਬੰਦੇ ਨੇ ਬੋਲਿਆ ਸੀ। ਕਿਹੜਾ ਕੰਮ ਕਰਕੇ ਬੋਲਿਆ, ਦਲਜੀਤ ਨੂੰ ਸਵਾਲ ਕਰ ਲਓ ਕਦੀ। ਮੈਂ ਤਾਂ ਬਹੁਤ ਕੁਝ ਜਾਣਦਾ, ਮੈਂ ਤਾਂ ਬਹੁਤ ਲਿਮਟ ਵਿੱਚ ਗੱਲ ਕਰ ਰਿਹਾ। ਮੈਂ ਤਾਂ ਤੁਹਾਡੇ ਐਸੇ ਸਾਲਿਓ ਪੋਤੜੇ ਫਰੋਲੂੰਗਾ, ਤੁਸੀਂ ਆਪ ਦੇ ਜਵਾਕਾਂ ਨੂੰ ਤੇ ਇੱਕ ਦੂਏ ਦਾ ਮੂੰਹ ਨਹੀਂ ਦਿਖਾ ਸਕਣਾ। ਇਹਨਾਂ ਸਿੰਗਰਾਂ ਐਕਟਰਾਂ ਦੇ ਭਾਈ ਭੈਣਾਂ ਨੇ ਕਈਆਂ ਨੇ ਪੋਡਕਾਸਟ ਜਾਂ ਕੁਛ ਖੋਲ੍ਹੇ ਨੇ, ਗੱਲਾਂ ਕਰਦੇ ਆ, ਪਰ ਸੱਚ ਕੋਈ ਨਹੀਂ ਬੋਲਦਾ। ਇਹਨਾਂ ਨੂੰ ਵੀ ਉਹ ਗੱਲਾਂ ਨਹੀਂ ਪਤਾ ਜੋ ਮੈਨੂੰ ਪਤਾ। ਪੁਰਾਣੇ ਟਾਈਮ ਤੋਂ ਜਿੰਨਿਆਂ ਦਾ ਵੀ ਜਿਹਦਾ ਕਹਿ ਦੋ ਵੀ 90-90 ਤੋਂ ਲੈ ਕੇ ਅੱਜ ਤੱਕ ਮੈਨੂੰ ਸਾਰਾ ਕੁਝ ਪਤਾ ਆ। ਨੀਰੂ ਬਾਜਵਾ ਜਾਂ ਹੋਰ ਜਿੰਨੀਆਂ ਸਾਰੀਆਂ, ਇਹਨਾਂ ਸਾਰੀਆਂ ਬਾਰੇ ਸਭ ਕੁਝ ਮੈਂ ਜਾਣਦਾ। ਕੱਲੀ ਕੱਲੀ ਦਾ ਨਾਂ ਲੈਣ ਲੱਗਾ ਟਾਈਮ ਲੱਗ ਜੂ। ਭਜਨ ਸ਼ਾਹ ਕਾਦਰੀ ਬਾਰੇ ਵੀ ਜਾਣਦਾ ਨਾ, ਮਢਾਲੀ ਵਾਲਾ ਮੇਲਾ ਸੀ, ਜਦੋਂ ਉਸ ਮੇਲੇ ਵਿੱਚ ਇਹ ਬਾਬੇ ਨੇ ਕਿਸੇ ਨੇ ਕਿਹਾ ਭਈ ਆਹ ਜਨਾਨੀ ਬਾਰੇ, ਸਿੰਗਰ ਦੀ ਬਾਰੇ, ਤੇ ਉਸ ਤੋਂ ਬਾਅਦ ਸਾਰੇ ਟੁੱਟ ਕੇ ਨਕੋਦਰ ਵੱਲ ਨੂੰ ਗਏ ਆ। ਗੁਰਦਾਸ ਮਾਨ ਲੈ ਲਓ ਜਾਂ ਬਾਕੀ ਸਾਰੇ ਲੈ ਲਓ। ਮੈਂ ਕਮਲਜੀਤ ਨੀਰੂ ਬਾਰੇ ਵੀ ਜਾਣਦਾ, ਅਹੂਜਾ ਸਾਹਿਬ ਬਾਰੇ ਵੀ ਜਾਣਦਾ, ਹਨਾ, ਅਮਰ ਨੂਰੀ ਬਾਰੇ, ਸਾਰੇ ਪੁਰਾਣੇ ਜਿੰਨੇ ਬਿੱਟੀ ਬੁੱਟੀ ਸਭ ਬਾਰੇ ਸਭ ਕੁਝ ਪਤਾ, ਬਹੁਤ ਕੁਝ। ਪਰ ਅੱਜ ਤੱਕ ਇਹਨੇ ਪਰਦੇ ਨਹੀਂ ਖੋਲ੍ਹੇ। ਮੈਂ ਕੱਲਾ ਬੋਲਦਾ, ਪਰ ਮੈਂ ਤੁਹਾਡੇ ਬੱਚਿਆਂ ਦੀ, ਤੁਹਾਡੀ ਜਨਾਨੀਆਂ ਦੀ ਇੱਜ਼ਤ ਸਮਝਦਾ, ਮੈਂ ਤਾਂ ਨਹੀਂ ਬੋਲਦਾ। ਗੱਲ ਜਿਹੜੀ ਹੜ੍ਹਾਂ ਦੀ ਕਰਨੀ ਸੀ ਆਪਾਂ, ਉਹ ਇਹ ਹੈ ਵੀ ਮੈਂ ਇੱਕ ਬੰਦੇ ਦੀ ਨਿਊਜ਼ ਦੇਖੀ ਹੈ। ਬਹੁਤ ਲੋਕਾਂ ਦਾ ਨੁਕਸਾਨ ਹੋਇਆ, ਕਈਆਂ ਨਾਲ ਅਸੀਂ ਗੱਲ ਕਰ ਰਹੇ ਹਾਂ ਜਾਂ ਕਿੱਦਾਂ ਜੋ ਵੀ ਹੋ ਸਕਦਾ ਕਰਦੇ ਹਾਂ। ਪਰ ਮੈਂ ਇੱਕ ਨਿਊਜ਼ ਦੇਖੀ, ਨਿਊਜ਼ ਦੇ ਵਿੱਚ ਲਾਰਡ ਐਸ ਮਾਨ, ਤਾਰਕ ਮਹਿਤਾ ਵਾਲਾ ਉਲਟਾ ਚਸ਼ਮਾ ਵਾਲੇ ਦੀ ਮੈਂ ਨਿਊਜ਼ ਦੇਖੀ। ਮੈਂ ਉਹਨਾਂ ਨਾਲ ਗੱਲ ਵੀ ਕੀਤੀ ਹੈ। ਉਹ ਬੰਦੇ ਨੇ ਆਮ ਲੋਕਾਂ ਨੂੰ ਜਗਾਇਆ, ਕਿੰਨੇ ਇੰਡਸਟਰੀ ਦੇ ਬੰਦਿਆਂ ਦੀ ਪੋਲ ਖੋਲ੍ਹੀ, ਉਹਨੇ ਕੇਸ ਕੀਤੇ ਉੱਤੇ, ਉਹ ਵਿਚਾਰਾ ਲੜ ਰਿਹਾ। ਉਹਦੇ 10 ਕਿੱਲੇ, ਪਹਿਲਾਂ 10 ਕਿੱਲੇ ਉਜੜੇ ਸੀ, ਹੁਣ ਮੇਰਾ ਖਿਆਲ ਜ਼ਿਆਦਾ ਹੋ ਗਏ। ਮੁੰਬਈ ਦੇ ਵਿੱਚ ਵੀ ਉਹ ਕਈ ਵਾਰ ਕਈਆਂ ਦੇ ਲਈ ਲੜਿਆ। ਇੱਕ ਦੋ ਵਾਰ ਉਹਦੇ 'ਚ ਹਵਾ ਆਈ, ਮੇਰੇ ਨਾਲ ਕੋਈ ਹੋਈ ਉਹਦੀ ਤੂੰ ਤੂੰ ਮੈਂ ਮੈਂ ਵੀ। ਅੱਜ ਉਹ ਸਮਝ ਗਿਆ ਲੱਗਦਾ ਮੈਨੂੰ। ਇਹ ਸਾਫ਼ ਗੱਲ ਹੈ, ਉਹ ਬੰਦੇ ਲਈ ਜਿੰਨਾ ਹੋ ਸਕਦਾ ਆਪਾਂ ਨੂੰ ਖੜ੍ਹਨਾ ਚਾਹੀਦਾ। ਮੈਂ ਮਦਦ ਕੀਤੀ ਉਹਦੀ, ਤੁਸੀਂ ਵੀ ਜ਼ਰੂਰ ਕਰੋ ਭਰਾ, ਅੱਜ ਲੋੜ ਹੈ। ਪੋਸਟਾਂ ਪਾਉਣ ਨਾਲ ਕੁਝ ਨਹੀਂ ਬਣਨਾ। ਕਈ ਸਿੰਗਰ ਐਕਟਰ ਪੋਸਟਾਂ ਪਾ ਰਹੇ ਨੇ। ਮੈਂ ਤਾਂ ਬਹੁਤ ਲਿਮਟ 'ਚ ਬੋਲ ਰਿਹਾ। ਇਹ ਜਿਹੜੀਆਂ ਫੋਟੋਆਂ ਲਾਈਆਂ, ਮੈਂ ਇਹਨਾਂ ਬਾਰੇ ਬਹੁਤ ਕੁਝ ਬੋਲ ਸਕਦਾ। ਆਹ ਸਾਈਡਾਂ ਤੋਂ ਜਿਹੜੇ ਲਾਹ ਕੇ ਐਦਾਂ ਤੁਰਦੀਆਂ ਜਨਾਨੀਆਂ, ਆ ਜਿਹੜੀ ਫੋਟੋ 'ਚ ਦੇਖ ਰਹੇ, ਇਹਦਾ ਵੀ ਕੀ ਮਤਲਬ ਪਤਾ ਮੈਨੂੰ, ਇਹ ਕੀ ਇਸ਼ਾਰਾ ਇਹਨਾਂ ਦਾ। ਮੇਰੇ ਨਾਲ ਫਾਲਤੂ ਨਾ ਕਰੋ, ਮੈਨੂੰ ਨਾ ਫਾਲਤੂ ਫੋਨ ਕਰੋ, ਨਾ ਕਾਲ ਕਰੋ। ਮੈਂ ਨੰਬਰ ਮਾਤਾ ਦੀ ਮਦਦ ਲਈ ਪਾਇਆ ਸੀ, ਮਾਤਾ ਦੀ ਮਦਦ ਕਿਸੇ ਨੇ ਨਹੀਂ ਕੀਤੀ। ਰਿਕਾਰਡਿੰਗ ਸੁਣ ਕੇ ਮਾਤਾ ਦੀ ਲੋਕਾਂ ਨੂੰ ਰੋਣਾ ਆਇਆ, ਪਰ ਉਹ ਉਹਦਾ ਕੰਮਾਂ ਲਈ ਫੋਨ ਹੋ ਰਹੇ ਨੇ। ਜੁੱਤੀ ਬਹੁਤ ਵਰ੍ਹਨੀ ਹੈ ਤੇ ਤੁਹਾਡੀ ਬੇਇੱਜ਼ਤੀ ਬਹੁਤ ਹੋਣੀ ਹੈ। ਮੈਂ ਕਿਸੇ ਦੀ ਮਾਂ ਭੈਣ ਜਾਂ ਸਿੰਗਰ ਜਨਾਨੀਆਂ ਦੀ ਗੱਲ ਨਹੀਂ ਕਰਨਾ ਚਾਹੁੰਦਾ। ਸਪੀਡ ਰਿਕਾਰਡ 'ਚ ਕਿਹਦੇ ਬਾਰੇ ਮੈਂ ਕਿਹਾ ਸੀ ਨੰਗੇ ਹੋਏ ਰਹੇ, ਫੜੇ ਗਏ? ਇਹ ਸੋਚੋ। ਮੈਂ ਲਿਮਟ 'ਚ ਹੱਲੇ ਹੱਲੇ ਵੀ ਮੈਂ ਚੰਗਾ ਆ। ਮੇਰੀ ਭਾਸ਼ਾ ਗਲਤ ਆ, ਮੈਂ ਬੰਦਾ ਗਲਤ ਨਹੀਂ। ਇਹਨਾਂ ਦੀ ਭਾਸ਼ਾ ਬਹੁਤ ਚੰਗੀ, ਬੰਦੇ ਬਹੁਤ ਗਲਤ ਨੇ। ਸਮਝੋ ਇਹਨਾਂ ਗੱਲਾਂ ਨੂੰ। ਮਿਹਰਬਾਨੀ, ਸ਼ੁਕਰੀਆ। ਅਗਲੀ ਵੀਡੀਓ 'ਚ ਅੱਗੇ ਮਿਲਾਂਗੇ ਜੀ।